ਮਾਰਨਿੰਗ ਸਟੂਡੈਂਟ, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪ ਦੇ ਆਪਣੇ YouTube channel study master ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ B A second semester ਲਾਜ਼ਮੀ ਪੰਜਾਬੀ ਦੀ ਯੂਨਿਟ ਵਨ ਦਾ ਚੈਪਟਰ ਸੈਕਿੰਡ ਕਰਾਂਗੇ। ਚੈਪਟਰ ਸੈਕਿੰਡ ਵਿੱਚ ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਤਾਜ ਮਹੱਲ ਦਾ ਕੇਂਦਰੀ ਭਾਵ ਅਤੇ ਵਿਸ਼ਾ ਵਸਤੂ ਕਰਾਂਗੇ। ਸਭ ਤੋਂ ਪਹਿਲਾਂ ਕੇਂਦਰੀ ਭਾਵ ਕਰਦੇ ਹਾਂ। ਤਾਜ ਮਹੱਲ ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਹੈ। ਕਿਸ ਦੀ ਲਿਖੀ ਹੋਈ ਹੈ? ਪ੍ਰੋਫੈਸਰ ਮੋਹਨ ਸਿੰਘ ਦੀ। ਤਾਜ ਮਹੱਲ ਦੇ ਵਿਚਾਰਾਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਹੈ। ਪਹਿਲਾ ਤਾਜ ਮਹੱਲ ਦੀ ਸੁੰਦਰਤਾ ਅਤੇ ਦੂਜਾ ਤਾਜ ਮਹੱਲ ਦੀ ਅਸਲੀਅਤ। ਤਾਜ ਮਹੱਲ ਦੀ ਸੁੰਦਰਤਾ ਇਸ ਕਰਕੇ ਕਿਉਂਕਿ ਜਦੋਂ ਆਪਾਂ ਤਾਜ ਮਹੱਲ ਵੇਖਣ ਜਾਂਦੇ ਹਾਂ ਤਾਂ ਉਹ ਬਹੁਤ ਸੋਹਣਾ ਦਿਖਾਈ ਦਿੰਦਾ ਹੈ, ਪਰ ਜਦ ਤਾਜ ਮਹੱਲ ਦੀ ਅਸਲੀਅਤ ਇਸ ਕਰਕੇ ਕਿ ਕਿਉਂਕਿ ਜਦੋਂ ਆਪਾਂ ਜਾਣਦੇ ਹਾਂ ਕਿ ਤਾਜ ਮਹੱਲ ਕਿਵੇਂ ਬਣਿਆ, ਤਾਂ ਇਹ ਲੱਖਾਂ ਰੋਂਦਾ ਕੁਰਲਾਉਂਦੇ ਮਜ਼ਦੂਰਾਂ ਤੋਂ ਬਣਿਆ। ਤਾਜ ਮਹੱਲ ਚਾਨਣੀ ਰਾਤ ਵਿੱਚ ਇਸ ਤਰ੍ਹਾਂ ਪ੍ਰਤੀਤ ਹੁੰਦਾ ਸੀ ਜਿਵੇਂ ਦੁੱਧ ਚਿੱਟਿਆ ਰੰਗਦਾਰ ਸੰਗਮਰਮਰ ਦੀਆਂ ਸਿੱਲਾਂ ਦੇ ਗਲ ਬਾਹਾਂ ਪਾ ਕੇ ਚੰਨ ਦੀਆਂ ਸੋਹਲ ਤੇ ਪਤਲੀਆਂ ਰਿਸਮਾਂ ਬੇਪਰਵਾਹ ਹੋ ਕੇ ਸੁੱਤੀਆਂ ਪਈਆਂ ਹਨ। ਜਦੋਂ ਆਪਾਂ ਤਾਜ ਮਹੱਲ ਵੇਖਣ ਜਾਂਦੇ ਹਾਂ ਤਾਂ ਉਹ ਬਹੁਤ ਸੋਹਣਾ ਪ੍ਰਤੀਤ ਹੁੰਦਾ ਹੈ, ਐਵੇਂ ਲੱਗਦਾ ਕਿ ਉੱਥੇ ਦਾ ਵਾਤਾਵਰਨ ਬਹੁਤ ਹੀ ਸੋਹਣਾ ਹੈ। ਹੁਣ ਅੱਗੇ ਪੜ੍ਹਦੇ ਹਾਂ। ਤਾਜ ਮਹੱਲ ਸਧਾਰਨ ਨਜ਼ਰ ਨੂੰ ਬਹੁਤ ਸੋਹਣਾ ਲੱਗਦਾ ਹੈ, ਪਰ ਉਸ ਦੀ ਉਸਾਰੀ ਲੱਖਾਂ ਰੋਂਦੇ ਕੁਰਲਾਉਂਦੇ ਮਜ਼ਦੂਰਾਂ ਅਤੇ ਮਜ਼ਦੂਰਨੀਆਂ ਤੋਂ ਜਬਰੀ ਵਗਾਰ ਕਰਾ ਕੇ ਕੀਤੀ ਗਈ ਹੈ। ਇਸ ਕਰਕੇ ਅਜਿਹੇ ਹੁਸਨ ਨੂੰ ਸੱਚਮੁੱਚ ਦਾ ਹੁਸਨ ਨਹੀਂ ਕਿਹਾ ਜਾ ਸਕਦਾ, ਸਗੋਂ ਇਹ ਇੱਕ ਧੋਖਾ ਹੈ। ਹੁਣ ਅੱਗੇ ਪੜ੍ਹਦੇ ਹਾਂ ਵਿਸ਼ਾ ਵਸਤੂ। ਤਾਜ ਮਹੱਲ ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਇੱਕ ਕਵਿਤਾ ਹੈ। ਇਸ ਦਾ ਵਿਸ਼ਾ ਤਾਜ ਮਹੱਲ ਦੀ ਸੁੰਦਰਤਾ ਹੈ। ਇਸ ਵਿੱਚ ਆਏ ਵਿਚਾਰਾਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ। ਇਸ ਦੇ ਪਹਿਲੇ ਹਿੱਸੇ ਵਿੱਚ ਕਵੀ ਤਾਜ ਮਹੱਲ ਦੀ ਸੁੰਦਰਤਾ ਨੂੰ ਅੱਖੀਂ ਦੇਖ ਕੇ ਫੌਰੀ ਅਨੁਭਵ ਤੋਂ ਪ੍ਰੇਰਿਤ ਹੋਇਆ ਹੈ। ਤਾਜ ਮਹੱਲ ਦੀ ਸੁੰਦਰਤਾ ਉਹ ਆਪਣੇ ਅੱਖੀਂ ਵੇਖਦਾ ਹੈ, ਜਿਸ ਬਾਰੇ ਉਹ ਇਸ ਕਵਿਤਾ ਵਿੱਚ ਦੱਸਦਾ ਹੈ। ਕਵੀ ਕਹਿੰਦਾ ਹੈ ਕਿ ਤਾਜ ਮਹੱਲ ਚਾਨਣੀ ਰਾਤ ਵਿੱਚ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਜਿਵੇਂ ਦੁੱਧ ਚਿੱਟਿਆ ਸੰਗ ਰੰਗਦਾਰ ਸੰਗਮਰਮਰ ਦੀਆਂ ਸਿੱਲਾਂ ਦੇ ਗਲ ਬਾਹਾਂ ਪਾ ਕੇ ਚੰਨ ਦੀਆਂ ਸੋਹਲ ਤੇ ਪਤਲੀਆਂ ਰਿਸਮਾਂ ਬੇਪਰਵਾਹ ਹੋ ਕੇ ਸੁੱਤੀਆਂ ਪਈਆਂ ਹਨ। ਉੱਥੇ ਪੌਦਿਆਂ ਦੀਆਂ ਟਹਿਣੀਆਂ ਤੇ ਵੇਲਾਂ ਗਲ ਲੱਗ ਕੇ ਤੇ ਕਲੀਆਂ ਵੇਲਾਂ ਦੇ ਗਲ ਲੱਗ ਕੇ ਸੁੱਤੀਆਂ ਪਈਆਂ ਹਨ। ਉੱਥੋਂ ਦਾ ਵਾਤਾਵਰਨ ਕੀ ਹੈ? ਬਿਲਕੁਲ ਸ਼ਾਂਤ ਹੈ। ਹੁਣ ਅੱਗੇ ਪੜ੍ਹਦੇ ਹਾਂ। ਦੂਜੇ ਭਾਗ ਵਿੱਚ ਕਵੀ ਇਸ ਨੂੰ ਇਤਿਹਾਸ ਨਾਲ ਜੋੜ ਦਿੰਦਾ ਹੈ। ਕੀ ਕਰਦਾ ਹੈ? ਇਤਿਹਾਸ ਨਾਲ ਜੋੜ ਦਿੰਦਾ ਹੈ। ਅਨੁਭਵ ਦਾ ਛਿੰਨ ਉਸ ਦੀ ਕਾਵਿ ਸਿਰਜਣਾ ਦਾ ਪ੍ਰਾਥਮਿਕ ਸਰੋਤ ਹੈ ਅਤੇ ਇਤਿਹਾਸ ਦੂਜੇਲਾ ਪ੍ਰਾਹੁਣਾ ਸਰੋਤ ਹੈ। ਕਵਿਤਾ ਦੇ ਪਹਿਲੇ ਅੱਧ ਸੁਹਜ ਸਵਾਦ ਤਿਹਾਈ ਤੱਕ ਕਵੀ ਤਾਜ ਮਹੱਲ ਦੀ ਸੁੰਦਰਤਾ ਨੂੰ ਰਵਾਇਤੀ ਢੰਗ ਨਾਲ ਹੀ ਬਿਆਨ ਕਰਦਾ ਹੈ। ਉਸ ਨੂੰ ਚੰਦ ਚਾਂਦਣੀ ਵਿੱਚ ਸੰਗਮਰਮਰ ਦਾ ਬਣਿਆ ਤਾਜ ਮਹੱਲ ਰੋਮਾਂਟਿਕ ਤੇ ਅਦਭੁਤ ਸੁੰਦਰਤਾ ਦਾ ਨਮੂਨਾ ਦਿਖਾਈ ਦਿੰਦਾ ਹੈ। ਉਸ ਉਹ ਜਦੋਂ ਪਹਿਲਾਂ ਜਾ ਕੇ ਦੇਖਦਾ ਤਾਂ ਉਸਨੂੰ ਤਾਜ ਮਹਿਲ ਬਹੁਤ ਸੋਹਣਾ ਦਿਖਦਾ ਹੈ, ਪਰ ਜਦੋਂ ਉਸਨੂੰ ਪਤਾ ਲੱਗਦਾ ਹੈ ਕਿ ਇਹ ਲੱਖਾਂ ਰੋਂਦੇ ਕੁਰਲਾਉਂਦੇ ਮਜ਼ਦੂਰਾਂ ਤੋਂ ਬਣਿਆ, ਤਾਂ ਉਹ ਬਹੁਤ ਉਦਾਸ ਹੁੰਦਾ ਹੈ। ਫਿਰ ਗੁੰਬਦ ਦੇ ਆਂਦਰ ਦੇ ਟੋਟੇ ਟੋਟੇ ਹੋਣ ਨਾਲ ਉਸ ਦੀਆਂ ਅੱਖਾਂ ਸਾਹਮਣੇ ਤਾਜ ਮਹਿਲ ਦਾ ਇਤਿਹਾਸ ਆ ਜਾਂਦਾ ਹੈ, ਜਿਸ ਵਿੱਚ ਉਸ ਨੂੰ ਲੱਖਾਂ ਰੋਂਦੇ ਕੁਰਲਾਉਂਦੇ, ਛਾਂਟੇ ਖਾ ਖਾ ਕੇ ਵੰਗਾਰਾ ਕਰਦੇ ਮਜ਼ਦੂਰ ਅਤੇ ਮਜ਼ਦੂਰਨਾਂ ਮਜ਼ਦੂਰਨੀਆਂ ਦਿਖਾਈ ਦਿੰਦੇ ਹਨ। ਇੱਕ ਝਾਕੀ ਨੂੰ ਦੇਖਣ ਤੋਂ ਮਗਰੋਂ ਉਹ ਤਾਜ ਮਹਿਲ ਦੀ ਸੁੰਦਰਤਾ ਨੂੰ ਸੱਚਮੁੱਚ ਦਾ ਹੁਸਨ ਮੰਨਣ ਤੋਂ ਇਨਕਾਰੀ ਹੋ ਜਾਂਦਾ ਹੈ, ਉਸ ਨੂੰ ਇੱਕ ਧੋਖਾ ਮੰਨਦਾ ਹੈ। ਤਾਜ ਮਹਿਲ ਦੀ ਸੁੰਦਰਤਾ ਪ੍ਰਤੀ ਕਵੀ ਦੇ ਇਹ ਅਨੁਭਵ ਮੌਲਿਕ ਅਤੇ ਨਵੀਨ ਹਨ।